ਇਹਨਾਂ ਦਾ ਨਾ ਇੱਕ ਡਾਕਟਰ ਆ, ਆਰਐਮਪੀ ਡਾਕਟਰ।
ਠੀਕ ਹੈ ਜੀ।
ਵੀ ਨਾ ਤਾਂ ਆਪਣਾ ਆਰਐਮਪੀ ਦਾ ਹੀ ਉਹਦੇ ਕੋਲੇ ਲਾਇਸੈਂਸ ਆ ਤੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਜਿਹੜੇ ਨਕਲੀ ਬਣਾਏ ਸੀ ਨਾ ਸਰਟੀਫਿਕੇਟ ਜਾਲੀ।
ਕਿਹਨੇ ਬਣਾਏ ਸੀ ਜੀ?
ਉਹ ਡਾਕਟਰ ਆ ਕੋਈ, ਉੱਥੇ ਦੁਕਾਨ ਕਰਦਾ ਹੈ ਜੀ, ਝੋਲਾ ਛਾਪ ਡਾਕਟਰ।
ਠੀਕ ਹੈ ਜੀ, ਠੀਕ ਹੈ ਜੀ। ਤੁਸੀਂ ਸਰ ਜੇ ਕੋਈ ਮਤਲਬ ਆਪਣੇ ਕੋਲ ਕੋਈ ਰਿਟਨ ਹੈਗਾ ਤਾਂ ਕੋਈ ਪਾ ਦਿਓ।
ਅਸੀਂ ਸਰ ਨਿਊਜ਼ ਚਲਾਉਣ ਲੱਗੇ ਸੀ ਤੇ ਬਸ ਅਸੀਂ ਕਿਹਾ ਵੀ ਇੱਕ ਕੋਈ ਮਹਿਕਮੇ ਦੇ ਵੀ ਜ਼ਰੂਰੀ ਧਿਆਨ ਚ ਲਿਆਉਣਾ ਹੁੰਦਾ, ਇਸ ਲਈ ਤੁਹਾਨੂੰ ਫੋਨ ਲਾਇਆ ਸੀ ਵੀ ਉੱਥੇ ਸਭ ਕੁਝ ਵੀ ਜਿਹੜਾ ਹੈਗਾ ਉਹ ਆਪਣੇ ਸਿਸਟਮ ਦੇ ਉਲਟਾ, ਤੇ ਇਹਦੇ ਬਾਰੇ ਚ ਕੁਝ ਮਾੜਾ ਜਿਹਾ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ। ਤੁਸੀਂ ਜੇ ਕੋਈ ਸਾਨੂੰ ਪਹਿਲਾਂ ਲੈਟਰ ਪਾ ਦਿਓਗੇ, ਅਸੀਂ ਡੈਫੀਨੇਟਲੀ ਐਕਸ਼ਨ ਕਰ ਦਿਆਂਗੇ, ਪਰ ਜੇ ਪਹਿਲਾਂ ਹੀ ਨਿਊਜ਼ ਆਉਣੀ ਹੈ, ਤੁਹਾਡੀ ਮਰਜ਼ੀ ਹੈ। ਮਤਲਬ ਵੈਸੇ ਮੈਂ ਤਾਂ ਅਸੀਂ ਜੇ ਸਾਨੂੰ ਦੱਸੋਗੇ ਤਾਂ ਫਿਰ ਆਪਾਂ ਕਰ ਪਾਵਾਂਗੇ।
ਅ- ਅਸੀਂ ਨਾ ਜੀ ਸਰ ਨਿਊ
ਦੇਖੋ ਜੀ, ਅੱਜ ਤੁਸੀਂ ਦੱਸਿਆ ਤੇ ਆਪਾਂ ਕੁਝ ਟਾਈਮ 'ਚ ਪਾ ਸਕਦੇ ਹਾਂ, ਕਰ ਸਕਦੇ ਹਾਂ।
ਓਕੇ, ਠੀਕ ਆ, ਠੀਕ ਆ,
ਮਤਲਬ ਇਹ ਮਤਲਬ ਇਹ ਇੱਕ ਤਾਂ ਇੱਕ ਤਾਂ ਹੁੰਦਾ ਵੀ ਆਪਾਂ ਮਤਲਬ ਜਦੋਂ ਸਾਨੂੰ ਧਿਆਨ 'ਚ ਆਊਗੀ ਗੱਲ, ਫੇਰ ਹੀ ਆਪਾਂ ਕੁਝ ਕਰਾਂਗੇ ਨਾ।
ਓਕੇ ਓਕੇ ਸਰ। ਉਹ ਨਾ ਜਿਹੜੇ ਸਾਡੇ ਜ- ਹਾਂਜੀ ਉਹ ਦੇ ਦਿੰਦੇ ਅਸੀਂ ਸਬੂਤ ਵਿੱਚ, ਤੁਹਾਨੂੰ WhatsApp ਕਰ ਦਿੰਦੇ ਹੁਣੇ ਹੀ ਇੱਕ ਤਾਂ, ਤੇ ਬਾਕੀ ਨਿਊਜ਼ ਚਲਾ ਦਿੰਦੇ।
ਹਾਂ, ਜੇ ਤੁਸੀਂ ਕੋਈ ਲੈਟਰ ਪਾ ਹਾਂਜੀ ਹਾਂਜੀ ਹਾਂਜੀ, ਆਹ ਰਜਿਸਟਰੀ ਕਰਾ ਦਿਓ ਜੀ, ਰਜਿਸਟਰੀ ਕਰਾ ਦਿਓ।
ਚਲੋ ਰਜਿਸਟਰੀ ਕਰਵਾ ਦਿੰਦੇ, ਅੱਜ ਛੁੱਟੀ ਆ ਫਿਰ ਕੱਲ੍ਹ ਕਰਵਾ ਦਿੰਦੇ।
ਹੋਰ ਹੋਰ ਕਿਉਂਕਿ WhatsApp 'ਤੇ ਤਾਂ ਫਿਰ ਉਹ ਗੱਲ ਬਣਦੀ ਨਹੀਂ। ਤੁਸੀਂ ਮੈਨੂੰ ਤੁਸੀਂ ਰਜਿਸਟਰੀ ਕਰਾ ਦਿਓ ਜੀ ਦਫ਼ਤਰ ਦੇ ਐਡਰੈਸ 'ਤੇ।
ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH ਆ। ਬੀਤੇ ਦਿਨੀ ਸਿਹਤ ਵਿਭਾਗ ਮਹਿਕਮੇ ਤੋਂ ਬੇਖੌਫ ਹੋ ਕੇ ਨਿਯਮਾਂ ਨੂੰ ਛਿੱਕੇ ਟੰਗ ਕੇ ਗੈਰ ਕਾਨੂੰਨੀ ਢੰਗ ਨਾਲ ਇੱਕ ਆਰਐਮਪੀ ਡਾਕਟਰ ਹੋਣ ਦੀ ਆੜ ਹੇਠ ਲੋਕਾਂ ਦੀ ਆਰਥਿਕ ਲੁੱਟ ਕਰਨ ਦੇ ਨਾਲ ਨਾਲ ਸਿਹਤ ਨਾਲ ਖਿਲਵਾੜ ਕਰਨ ਸੰਬੰਧੀ ਨਿਊਜ਼ ਲੱਗਣ ਦੇ ਬਾਵਜੂਦ ਵੀ ਨਹੀਂ ਕੀਤੀ ਜਾ ਰਹੀ ਕਾਨੂੰਨੀ ਕਾਰਵਾਈ। ਡਰੱਗ ਇੰਸਪੈਕਟਰ ਵੱਲੋਂ ਮੀਡੀਆ ਕਰਮੀਆਂ ਨੂੰ ਆਪਣੀ ਡਿਊਟੀ ਕਰਨ ਦੀ ਬਜਾਏ ਨਕਲੀ ਡਾਕਟਰ ਦੇ ਮਦਈ ਬਣਾਉਣ ਲਈ ਕਿਹਾ ਜਾ ਰਿਹਾ ਹੈ ਵਾਰ-ਵਾਰ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਸਰਾਏ ਨਾਗਾ ਵਿਖੇ ਮਿਲੀ ਗੁਪਤ ਸੂਚਨਾ ਦੇ ਆਧਾਰ ਤੇ ਇੱਕ ਨਕਲੀ ਡਾਕਟਰ ਰਜਿੰਦਰ ਕੁਮਾਰ ਵੱਲੋਂ ਸਿਹਤ ਵਿਭਾਗ ਮਹਿਕਮੇ ਦੇ ਨਿਯਮਾਂ ਦੇ ਉਲਟ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਨ ਤੋਂ ਇਲਾਵਾ ਆਰਥਿਕ ਲੁੱਟ ਖਸੁੱਟ ਕੀਤੇ ਜਾਣ ਸੰਬੰਧੀ ਖਬਰ ਪ੍ਰਕਾਸ਼ਿਤ ਕੀਤੇ ਜਾਣ ਦੇ ਬਾਵਜੂਦ ਵੀ ਸਿਹਤ ਵਿਭਾਗ ਮਹਿਕਮੇ ਵੱਲੋਂ ਝੋਲਾ ਛਾਪ ਡਾਕਟਰ ਵਿਰੁੱਧ ਨਹੀਂ ਕੀਤੀ ਜਾ ਰਹੀ ਕਾਨੂੰਨੀ ਕਾਰਵਾਈ। ਸਿਹਤ ਨਾਲ ਸੰਬੰਧਿਤ ਮਿਲੇ ਨਿਜੇ ਨੀਮ ਹਕੀਮ ਉੱਥੇ ਖਤਰਾ ਏ ਜਾਨ ਦੇ ਮੁਹਾਵਰੇ ਅਨੁਸਾਰ ਲੋਕਾਂ ਦੀ ਸਿਹਤ ਨੂੰ ਧਿਆਨ ਵਿੱਚ ਰੱਖਦਿਆਂ ਉੱਪਰ ਦੱਸੇ ਡਾਕਟਰ ਵੱਲੋਂ ਚਲਾਏ ਜਾ ਰਹੇ ਮੈਡੀਕਲ ਅਤੇ ਦੁਕਾਨ ਤੇ ਜਾ ਕੇ ਉਸ ਪਾਸੋਂ ਸਿਹਤ ਵਿਭਾਗ ਮਹਿਕਮੇ ਵੱਲੋਂ ਲਾਇਸੈਂਸ ਆਦਿ ਨੂੰ ਵੇਖਿਆ ਤਾਂ ਉਹ ਨਕਲੀ ਬਣਾਏ ਹੋਣ ਦੇ ਨਾਲ ਨਾਲ ਕਾਫੀ ਪੁਰਾਣੇ ਵੀ ਹੋ ਚੁੱਕੇ ਸਨ, ਜਿਨ੍ਹਾਂ ਦੀ ਫੋਟੋ ਖਿੱਚ ਕੇ ਖਬਰ ਵਿੱਚ ਪ੍ਰਕਾਸ਼ਿਤ ਕੀਤੀ ਗਈ ਤਾਂ ਕਿ ਸਿਹਤ ਵਿਭਾਗ ਮਹਿਕਮੇ ਵੱਲੋਂ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰ ਸਭ ਕੁਝ ਕਰਨ ਦੇ ਬਾਵਜੂਦ ਵੀ ਅੱਜ ਤੱਕ ਵੀ ਡਰੱਗ ਇੰਸਪੈਕਟਰ ਵੱਲੋਂ ਡਾਕਟਰ ਦੀ ਡਾਕਟਰ ਦੀ ਬਣਾਈ ਯੂਨੀਅਨ ਤੋਂ ਡਰਦਿਆਂ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ। ਪਰ ਇਸ ਤੋਂ ਇਲਾਵਾ ਡਰੱਗ ਇੰਸਪੈਕਟਰ ਵੱਲੋਂ ਮੀਡੀਆ ਕਰਮੀਆਂ ਨੂੰ ਆਪਣੀ ਬਣਦੀ ਡਿਊਟੀ ਕਰਨ ਦੀ ਬਜਾਏ ਨਕਲੀ ਡਾਕਟਰ ਦੇ ਮਦਈ ਬਣਨ ਲਈ ਵਾਰ-ਵਾਰ ਆਖਿਆ ਜਾ ਰਿਹਾ ਹੈ। ਇਸ ਸੰਬੰਧੀ ਜਦ ਸਿਵਲ ਸਰਜਨ ਸ਼੍ਰੀ ਮੁਕਤਸਰ ਸਾਹਿਬ ਦੇ ਧਿਆਨ ਵਿੱਚ ਮਾਮਲਾ ਲਿਆਉਣ ਲਈ ਵਾਰ-ਵਾਰ ਫੋਨ ਕਰਨ ਦੇ ਬਾਵਜੂਦ ਵੀ ਦਫ਼ਤਰ ਵਿੱਚ ਛੁੱਟੀ ਹੋਣ ਕਰਕੇ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ। ਦੂਸਰੇ ਪਾਸੇ ਮਹਿਕਮੇ ਵੱਲੋਂ ਜਲਦੀ ਕਾਰਵਾਈ ਨਾ ਕਰਨ ਕਰਕੇ ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਉਕਤ ਡਾਕਟਰ ਵੱਲੋਂ ਦੁਕਾਨ ਅੰਦਰੋਂ ਮੈਡੀਕਲ ਸਟੋਰ ਅਤੇ ਬਾਹਰੋਂ ਦੁਕਾਨ ਦਾ ਬਾਹਰੋਂ ਦੁਕਾਨ ਦਾ ਬੋਰਡ ਗਾਇਬ ਕੀਤੇ ਜਾ ਚੁੱਕੇ ਹਨ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਸਤਿ ਸ਼੍ਰੀ ਅਕਾਲ ਸਰ।
ਹੈਲੋ, ਹਾਂਜੀ ਹਾਂਜੀ ਸਰ, ਮਿਲ ਗਈ ਜੀ, ਮੈਂ ਦੇਖ ਲਈ।
ਹਾਂਜੀ ਹਾਂਜੀ। ਅੱਛਾ।
ਬਿਲਕੁਲ ਉਹੀ ਹੈ, ਮੈਨੂੰ ਲੱਗਦਾ ਸੇਵ ਕਰਕੇ ਫੇਰ ਚੱਲਦੀ ਹੈ ਉਹ, ਮੈਨੂੰ ਖੁਦ ਨਹੀਂ ਪਤਾ ਸੀਗਾ।
ਆ ਉਹਨਾਂ ਦੇ ਨੰਬਰ ਹੀ ਕਰਨਾ ਪੈਂਦਾ ਜੀ। ਅੱਛਾ, ਕੀ ਲੱਗਿਆ ਤੁਹਾਨੂੰ? ਹਾਂ ਹਾਂ, ਕੁਛ ਹੈ ਜੀ।
ਹਾਂ, ਮੈਂ ਸਮਝ ਗਿਆ ਸਰ। ਮੈਂ ਮਤਲਬ ਮੈਂ ਉਹਦੀ ਮਤਲਬ ਜੋ ਤੁਸੀਂ ਦੇਖੋ ਮੇਰੇ ਕੋਲ ਹੁਣ ਮੈਂ ਅੱਜ ਹੀ ਦੇਖੀ ਹੈ ਇਹ ਅਤੇ ਇਹ ਦਿਨ ਮਤਲਬ ਦਿਸ ਵੀਕ ਅਸੀਂ ਜਿਹੜਾ ਨੈਕਸਟ ਵੀਕ ਹੈ ਉਹਦੇ ਵਿੱਚ ਅਸੀਂ ਮਤਲਬ ਕਰਦੇ ਹਾਂ।
ਜੀ। ਠੀਕ ਹੈ।
ਇਨਫੈਕਟ ਜੇ ਸਰ ਤੁਸੀਂ ਕੋਈ ਰਿਟਨ ਸਾਨੂੰ ਮਾੜਾ ਜਿਹਾ ਵੀ ਮਤਲਬ ਕਰਦੇ ਹੋ ਨਾ, ਰਿਟਨ ਸਾਨੂੰ ਈਜ਼ੀ ਹੋ ਜਾਂਦਾ, ਉਹ ਉਹਦੇ 'ਚ ਕੀ ਹੈ, ਰਿਕਾਰਡ ਬਣ ਜਾਂਦਾ।
ਹੂੰ।
ਇਹ ਤਾਂ ਮਤਲਬ ਇੱਕ ਮਤਲਬ ਪਰਸਨਲ ਨੰਬਰ 'ਤੇ ਇੱਕ ਕਰਨਾ ਉਹ ਅਲੱਗ ਗੱਲ ਹੈ, ਜੇ ਕੋਈ ਰਿਟਨ 'ਚ ਆ ਜਾਏ ਨਾ ਸਾਨੂੰ ਰਿਕਾਰਡ ਬਣਾ ਕੇ ਸਾਨੂੰ ਈਜ਼ੀ ਹੋ ਜਾਏਗਾ।
ਓਕੇ। ਤੇ ਅਸੀਂ ਸਰ ਦੂਜਾ ਨੇ ਤੁਸੀਂ ਇਹ ਇਸ 'ਤੇ ਕਦੋਂ ਤੱਕ ਹੋ ਜਾਊਗੀ? ਉਹ ਤਾਂ ਚਲੋ ਕਾਰਵਾਈ ਕਰਨ ਲਈ ਤਾਂ ਅਸੀਂ ਦੇ ਦਿਆਂਗੇ ਜੋ ਵੀ ਤੁਸੀਂ ਬਿਆਨ ਲਓਗੇ ਜਾਂ ਇਹਦੇ 'ਤੇ ਕਾਰਵਾਈ ਨਹੀਂ ਹੋਊਗੀ?
ਜੀ ਜੀ। ਨਹੀਂ ਨਹੀਂ ਹੋ ਹੋਊਗੀ ਸਰ, ਮੈਂ ਉਹੀ ਇਸੇ 'ਤੇ ਕਾਰਵਾਈ ਦੀ ਗੱਲ ਕਰ ਰਿਹਾ, ਹੋਰ ਹੋਰ ਤਾਂ ਇੱਕੋ ਹੀ ਹੈ ਨਾ।
ਠੀਕ ਆ, ਹਾਂ, ਇੱਕੋ ਹੀ ਹੈ ਜੀ, ਇਹੀ ਆ ਆਪਣਾ।
ਹਾਂਜੀ ਹਾਂਜੀ, ਮੈਨੂੰ ਉਹ ਮਤਲਬ ਇੱਕ 'ਚ ਤੁਸੀਂ ਰਿਟਨ ਇੱਕ ਭੇਜ ਦਿਓ ਨਾ, ਜ਼ਿਆਦਾ ਬੈਟਰ ਹੋ ਜਾਊਗਾ ਥੋੜ੍ਹਾ ਜਿਹਾ।
ਉਹ ਉਹ ਵੀ ਦੇ ਦਿਆਂਗੇ, ਤੁਸੀਂ ਇਹਨੂੰ ਅੱਗੇ ਤੋਰੋ।
ਹਾਂ ਬਿਲਕੁਲ ਬਿਲਕੁਲ ਸਰ, ਉਹ 'ਚ ਇੱਦਾਂ ਨਾ ਵੀ ਆਪਾਂ ਕੋਆਰਡੀਨੇਟ ਕਰਕੇ ਇੱਕ ਆਪਣੇ S M O civil surgeon ਸਾਹਿਬ ਨਾਲ ਅਤੇ ਆਪਾਂ ਕੋਈ ਜੁਆਇੰਟਲੀ ਇਹਦੇ 'ਚ।
ਠੀਕ ਹੈ ਜੀ। ਠੀਕ ਆ। ਉਹ ਨਾ ਫੋਨ ਤਾਂ ਸਰ ਉਹਨਾਂ ਦਾ ਲਾਇਆ ਸੀ ਤੇ ਉਹ ਨਾ ਅੱਜ ਛੁੱਟੀ ਕਰਕੇ ਸੰਡੇ, ਫਿਰ ਉਹ ਆਪਣੇ ਵਧੀਆ ਸੰਬੰਧ ਆ, ਉਹਨਾਂ ਨੂੰ ਬੇਨਤੀ ਵੀ ਕਰਨੀ ਸੀ ਤੇ ਉਹ ਵਾਹਵਾ ਤੁਹਾਡਾ ਹੀ ਫੋਨ ਆ ਗਿਆ।
ਕਿਹਨਾਂ ਨੂੰ? ਅੱਛਾ, ਸਿਵਲ ਸਰਜਨ ਸਾਹਿਬ ਨੂੰ। ਹਾਂ, ਉਹ ਸਿਵਲ ਸਰਜਨ ਸਾਹਿਬ ਦਾ ਸਰ ਮੇਰੇ ਖਿਆਲ ਨਾਲ ਉਹਨਾਂ ਦੀ ਉਹਨਾਂ ਦੀ ਕੋਈ ਫੈਮਿਲੀ ਫੰਕਸ਼ਨ ਹੈ, ਉਹ ਮੇਰੇ ਖਿਆਲ ਤਾਂ ਚੱਕ ਨਹੀਂ ਰਹੇ।
ਹਾਂਜੀ।